ਸਾਰਿਆਂ ਨੂੰ ਜੈ ਮਸੀਹ ਦੀ। ਕਿੰਨੇ ਖੁਸ਼ ਹੋ? ਸਭ ਜਣ ਆਪਣੇ ਹੱਥਾਂ ਨੂੰ ਉਠਾ ਕੇ ਪ੍ਰਾਰਥਨਾ ਵੱਲ ਜਾਏਂਗੇ। ਧੰਨਵਾਦ ਕਰਾਂਗੇ। ਫਾਦਰ ਜੀਸਸ, ਅਸੀਂ ਤੇਰਾ ਧੰਨਵਾਦ ਕਰਦੇ ਮੇਰੇ ਪਿਤਾ ਯੀਸ਼ੂ, ਜੋ ਅੱਜ ਦਾ ਦਿਨ ਸਾਨੂੰ ਦਿਖਾਇਆ ਖੁਦਾਵੰਦ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ। ਮੈਂ ਤੇਰਾ ਦਾਸ ਹੋਣ ਦੇ ਨਾਤੇ ਪ੍ਰਾਰਥਨਾ ਕਰਦਾ ਤੇਰੇ ਲੋਕਾਂ ਦੇ ਲਈ ਖੁਦਾਵੰਦ, ਅੱਜ ਤੇਰੇ ਲੋਕ ਆਸ਼ੀਸ਼ ਹੋ ਕੇ ਵੱਡੀ ਬਰਕਤ ਪਾ ਕੇ ਜਾਣਗੇ ਖੁਦਾਵੰਦ। ਇਹ ਮੇਰਾ ਵਿਸ਼ਵਾਸ ਹੈ ਪ੍ਰਭੂ ਜੀ, ਤੇਰੇ ਵਚਨ 'ਚ ਲਿਖਿਆ ਹੈ, जैसा तेरा विश्वास ऐसा हो जाएगा।
Yes, amen.
ਖੁਦਾਵੰਦ, ਅੱਜ ਬੜੀ ਸਾਮਰਥ ਲੈ ਕੇ ਜਾਣਗੇ ਤੇਰੇ ਲੋਕ ਅੱਜ ਖੁਦਾਵੰਦ।
Yes, amen.
ਮਹਾਨ ਪਰਮੇਸ਼ਰ ਪਿਤਾ ਯੀਸ਼ੂ ਜੀ, ਵੱਡੀ ਕਿਰਪਾ ਕਰ, ਵੱਡੀ ਦਇਆ ਕਰ, ਪ੍ਰਭੂ ਯੀਸ਼ੂ ਮਸੀਹ ਜਲਾਲੀ ਨਾਮ ਚ ਮੰਗਦੇ ਹਾਂ। ਆਮੀਨ। Hallelujah, hallelujah, hallelujah. ਜਦੋਂ ਜ਼ਬੂਰਾਂ ਦੀ ਪੋਥੀ 131 ਬਾਬ ਪੜ੍ਹਦੇ ਹਾਂ, ਉੱਥੇ ਲਿਖਿਆ ਬੱਚਿਆਂ ਵਾਲੀ ਆਸ਼। ਲਿਖਿਆ, ਹੇ ਯਹੋਵਾ, ਮੇਰਾ ਦਿਲ ਹੰਕਾਰੀ ਨਹੀਂ, ਨਾ ਮੇਰੀ ਅੱਖਾਂ ਘਮੰਡ ਦੀਆਂ ਹਨ, ਅਤੇ ਜਿਹੜੀਆਂ ਗੱਲਾਂ ਮੇਰੇ ਲਈ ਵੱਡੀਆਂ ਤੇ ਅਚਰਜ ਹਨ, ਮੈਂ ਉਹਨਾਂ 'ਚ ਦਖਲ ਨਹੀਂ ਦਿੰਦਾ। ਨਿਸੰਗ ਮੈਂ ਆਪਣੀ ਜਾਨ ਨੂੰ ਠੰਡਾ ਤੇ ਚੁੱਪ ਕਰਾ ਲਿਆ ਹਾਂ, ਜਿਵੇਂ ਦੁੱਧ ਛੁਡਾਇਆ ਬਾਲਕ ਆਪਣੀ ਮਾਂ ਨਾਲ ਹੈ। ਹਾਂ, ਦੁੱਧ ਛੁਡਾਏ ਬਾਲਕ ਵਾਂਗ ਮੇਰੀ ਜਾਨ ਮੇਰੇ ਅੰਦਰ ਹੈ। ਹੇ ਇਜ਼ਰਾਈਲ, ਯਹੋਵਾ ਤੇ ਆਸ ਰੱਖ, ਹੁਣ ਤੋਂ ਲੈ ਕੇ ਸਦੀਪਕਾਲ ਤੱਕ। ਅੱਜ ਪ੍ਰਭੂ ਦੇ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿਹਦੀ ਆਸ ਯਹੋਵਾ ਦੇ ਉੱਤੇ ਹੈ, ਉਹਨੂੰ ਡਰਨ ਦੀ ਤੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਲਿਖਿਆ ਹੈ, ਹੇ ਇਜ਼ਰਾਈਲ, ਆਸ ਯਹੋਵਾ ਤੇ ਰੱਖ। ਅੱਜ ਪ੍ਰਭੂ ਦੇ ਲੋਕੋ, ਤੁਸੀਂ ਸਾਰੇ ਇਜ਼ਰਾਈਲੀ ਹੋ।
Yes.
Israel ਦੇ ਵੰਸ਼ ਦੇ ਹੋ, ਤੁਹਾਨੂੰ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਖੁਦਾਵੰਦ ਯੀਸ਼ੂ ਮਸੀਹ ਤੁਹਾਡੇ ਨਾਲ ਹੈ।
Amen.
ਕਿਹੜੇ ਲੋਕ ਜਾਣਦੇ ਵੀ ਖੁਦਾਵੰਦ ਸਾਡੇ ਨਾਲ ਹੈ? ਆਪਣੇ ਹੱਥਾਂ ਨੂੰ ਉਠਾ ਕੇ ਦੁਆ ਵੱਲ ਜਾਏ ਸਭ ਜਣ। Thank you, Lord Jesus.
Thank you, Jesus.
ਪਵਿੱਤਰ ਆਤਮਾ ਜੀ, ਪ੍ਰਭੂ ਜੀ, ਮਹਾਨ ਪਿਆਰੇ ਪਰਮੇਸ਼ਵਰ, ਤੇਰੇ ਬਚਨ 'ਚ ਲਿਖਿਆ ਹੈ, ਸ਼ੇਰ ਦੇ ਬੱਚੇ ਨੂੰ ਭੁੱਖ ਲੱਗਦੀ ਹੈ ਤੇ ਉਹਨਾਂ ਨੂੰ ਭੁੱਖ ਦਾ ਘਾਟਾ ਪੈਂਦਾ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਗੱਲ ਦੀ ਕਮੀ ਨਹੀਂ ਹੋਗੀ ਖੁਦਾਵੰਦ। ਮੇਰੇ ਮਹਾਨ ਪਰਮੇਸ਼ਵਰ, ਤੂੰ ਅੱਜ ਵੱਡੀ ਦਇਆ ਕਰ, ਤੇਰਾ ਫਜ਼ਲ ਤੇਰੇ ਲੋਕਾਂ ਦੇ ਉੱਤੇ ਖੁਦਾਵੰਦ। ਮੇਰੇ ਮਹਾਨ ਪ੍ਰਭੂ, ਤੂੰ ਵੱਡੀ ਕਿਰਪਾ ਕਰ ਪਿਤਾ ਯੀਸ਼ੂ ਜੀ, ਦਇਆ ਕਰਨ ਵਾਲਾ ਪਰਮੇਸ਼ਵਰ, ਵੱਡੀ ਦਇਆ ਕਰ। ਖੁਦਾਵੰਦ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ। ਆਮੀਨ।
ਆਮੀਨ।
ਹਾਲੇਲੂਇਆ। ਹਾਲੇਲੂਇਆ। ਕਿੰਨੇ ਲੋਕ ਅੱਜ ਖੁਸ਼ ਨੇ ਅੱਜ? ਹਾਲੇਲੂਇਆ, ਹਾਲੇਲੂਇਆ।
ਜਦੋਂ 134 ਬਾਬ ਜ਼ਬੂਰ ਪੜ੍ਹਦੇ ਹੋ, ਉਹਦੇ ਵਿੱਚ 2 ਵਿੱਚ ਲਿਖਿਆ ਹੈ, ਪਵਿੱਤਰ ਅਸਥਾਨ ਵੱਲ ਆਪਣੇ ਹੱਥ ਚੁੱਕ ਕੇ ਯਹੋਵਾ ਨੂੰ ਮੁਬਾਰਕ ਆਖ। ਪਵਿੱਤਰ ਅਸਥਾਨ ਵੱਲ ਆਪਣੇ ਹੱਥ ਚੁੱਕ ਕੇ ਯਹੋਵਾ ਨੂੰ। ਕਿਹੜੇ ਕਿਹੜੇ ਲੋਕ ਅੱਜ ਮੁਬਾਰਕ ਕਹਿਣਗੇ ਖੁਦਾ ਨੂੰ? ਕਿਹੜੇ ਲੋਕ ਖੁਦਾ ਨੂੰ ਅੱਜ ਮੁਬਾਰਕ ਕਹਿਣਗੇ? ਜਦੋਂ ਤੁਸੀਂ ਮੁਬਾਰਕ ਦਾ ਬੀਜ ਬੋਂਦੇ ਹੋ ਤੇ ਤੁਹਾਡੀ ਆਸ਼ੀਸ਼ ਔਰ ਬਰਕਤਾਂ ਖੁੱਲ ਜਾਂਦੀਆਂ ਯਿਸੂ ਮਸੀਹ ਦੇ। ਜਿਹੜਾ ਮੁਬਾਰਕ ਦਾ ਬੀਜ ਬੋਝੇਗਾ ਅੱਜ। ਹਾਲੇਲੂਇਆ।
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 ਬਾਣੀ ਕਹਿੰਦੀ ਹੈ, ਪਵਿੱਤਰ ਸਥਾਨ ਵੱਲ ਆਪਣੇ ਹੱਥ ਚੁੱਕ ਕੇ, ਪਵਿੱਤਰ ਸਥਾਨ ਵੱਲ ਆਪਣੇ ਹੱਥ ਚੁੱਕ ਕੇ ਤੇ ਯਹੋਵਾ ਨੂੰ ਮੁਬਾਰਕ ਆਖ। ਅੱਜ ਜਿਹੜੇ ਲੋਕ ਯਹੋਵਾ ਨੂੰ ਮੁਬਾਰਕ ਆਖਣਾ ਚਾਹੁੰਦੇ ਹੈ, ਆਪਣੇ ਹੱਥਾਂ ਨੂੰ ਉਠਾ ਕੇ ਇੱਕ ਵਾਰੀ ਫਿਰ ਸੇ ਦੁਆ में जाएं। ਧੰਨਵਾਦ, ਗਲੋਰੀ ਫਾਦਰ ਜੀਸਸ, ਤੇਰੇ ਨਾਮ ਨੂੰ ਮੁਬਾਰਕ ਹੋਵੇ ਪਿਤਾ ਯੀਸ਼ੂ। ਐ ਮੇਰੇ ਮਹਾਨ ਪਰਮੇਸ਼ਵਰ, ਦਇਆ ਦੇ ਸਾਗਰ ਪਿਤਾ ਯੀਸ਼ੂ, ਤੂੰ ਆਪਣੇ ਲੋਕਾਂ ਤੇ ਵੱਡੀ ਦਇਆ ਕਰ, ਵੱਡੀ ਕਿਰਪਾ ਕਰ ਖੁਦਾਵੰਦ। ਮੇਰੇ ਮਹਾਨ ਪਰਮੇਸ਼ਵਰ, ਐ ਖੁਦਾਵੰਦ ਯੀਸ਼ੂ ਨਾਸਰੀ, ਅਸੀਂ ਵਿਸ਼ਵਾਸ ਕਰਦੇ ਖੁਦਾਵੰਦ, ਤੇਰੇ ਨਾਮ ਨੂੰ ਮੁਬਾਰਕ ਹੋਵੇ ਪਿਤਾ, ਤੇਰੇ ਨਾਮ ਨੂੰ ਮੁਬਾਰਕ ਹੋਵੇ ਪਿਤਾ ਯੀਸ਼ੂ। ਮਹਾਨ ਪਿਆਰੇ ਪ੍ਰਭੂ, ਵੱਡੀ ਕਿਰਪਾ ਕਰ, ਵੱਡੀ ਦਇਆ ਕਰ ਖੁਦਾਵੰਦ। ਪਿਆਰੇ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਚ ਮੰਗਦੇ ਹਾਂ, ਆਮੀਨ।
ਆਮੀਨ।
ਜਦੋਂ ਇਹ ਗੱਲ ਤੁਸੀਂ ਕੀਤੀ ਹੈ, ਇਹ ਦੁਆ ਕੀਤੀ ਹੈ, ਉਹਦੇ ਨਾਮ ਨੂੰ ਮੁਬਾਰਕ ਕਹਿੰਦਾ ਹੈ। ਜੇ ਤੁਸੀਂ ਸਾਰਿਆਂ ਨੇ ਉਹਦੇ ਨਾਮ ਨੂੰ ਮੁਬਾਰਕ ਆਖਿਆ ਹੈ, ਤਾਂ ਅਗਲੀ ਲਾਈਨ ਮੈਂ ਪੜ੍ਹਾਂ ਤੁਹਾਡੇ ਲਈ, ਉਹ ਖੁਦਾਵੰਦ ਕੀ ਦਿੰਦਾ ਹੈ ਤੁਹਾਨੂੰ। ਹਾਲੇਲੂਇਆ।
ਹਾਲੇਲੂਇਆ।
ਉਹਨੇ ਕਿਹਾ, ਯਹੋਵਾ ਤੈਨੂੰ ਸਿਯੋਨ ਤੋਂ ਬਰਕਤ ਦੇਵੇ, ਜੋ ਆਕਾਸ਼ ਤੇ ਧਰਤੀ ਦਾ ਕਰਤਾ ਹੈ।
ਹਾਲੇਲੂਇਆ।
ਕਹਿੰਦਾ, ਯਹੋਵਾ ਤੈਨੂੰ ਸਿਯੋਨ ਤੋਂ ਬਰਕਤ ਦੇਵੇਗਾ। ਅੱਜ ਜਿਹੜੇ ਲੋਕ ਉਹਦੇ ਸਾਹਮਣੇ ਹੱਥ ਉਠਾ ਕੇ ਬੇਨਤੀ ਕਰਦੇ ਹੈ, ਯਹੋਵਾ ਦੇ ਨਾਮ ਨੂੰ ਮੁਬਾਰਕ ਕਹਿੰਦੇ ਹੈ, ਖੁਦਾਵੰਦ ਉਹਦੀ ਆਵਾਜ਼ ਨੂੰ ਸੁਣ ਕੇ ਔਰ ਸਿਯੋਨ ਤੋਂ ਤੁਹਾਨੂੰ ਬਰਕਤ ਦੇਵੇਗਾ ਅੱਜ ਮੇਰਾ ਪਰਮੇਸ਼ਰ। ਅੱਜ ਬਰਕਤ ਦੇਵੇਗਾ ਮੇਰਾ ਪਰਮੇਸ਼ਰ। ਇਹ ਤੁਹਾਡਾ ਆਮੀਨ ਛੋਟਾ ਨਹੀਂ ਹੋਣਾ ਚਾਹੀਦਾ, ਛੋਟੀ ਹੋਣੀ ਨਹੀਂ ਚਾਹੀਦੀ ਹੈ। ਅੱਜ ਮੇਰਾ ਖੁਦਾਵੰਦ ਤੁਹਾਨੂੰ ਬਰਕਤ ਦੇਵੇਗਾ ਯਿਸੂ ਮਸੀਹ ਦੇ। ਹਾਲੇਲੂਇਆ। ਕਿੰਨੇ ਲੋਕ ਖੁਸ਼ ਹੈ? ਤਾਰੀਫ ਕਰੋ ਜ਼ੋਰ ਸੇ। ਹਾਲੇਲੂਇਆ।
ਹਾਲੇਲੂਇਆ।
ਜੀ ਭਾਈ ਗਏ।
ਲੈ।